ਉਸ ਬੱਚੇ ਦੀ ਘਟਨਾ ਨੂੰ ਦੇਖ ਕੇ ਨਾ ਬਈ ਲੱਖੇ ਨੇ ਦੇਖੋ ਲੋਕਾਂ ਦੇ ਵਿੱਚ ਵਿਚਾਰ ਰੱਖੇ ਨੇ। ਸੁਣੋ ਲੱਖੇ ਦੀ ਗੱਲਬਾਤ ਕੀ ਕਹਿੰਦਾ ਗਾ।
ਕਿੰਨੇ ਦਰਦ ਨਾਲ ਉਹ ਜਵਾਕ ਮਰਿਆ ਹੋਊਗਾ ਕਿ ਉਹਨੇ ਆਪਣੀ ਜੀਭ ਦੰਦਾਂ ਦੇ ਵਿਚਾਲੇ ਲੈ ਕੇ ਵੱਢਤੀ ਤੇ ਮੂੰਹ ਰਾਹੀਂ ਤੇ ਜੀਭ ਉਹਦੀ ਵੱਢੀ ਹੋਈ ਸੀ ਦੰਦਾਂ ਨਾਲ, ਤੇ ਇੱਕ ਪਾਸੇ ਦੇ ਕੀੜੇ ਲੱਗੇ ਹੋਏ ਸੀਗੇ ਕੰਨ ਦੇ ਤੇ ਨੱਕ ਦੇ, ਉਹਦੇ ਮੂੰਹ ਦੇ ਉੱਤੇ। ਤੁਸੀਂ ਹਿਸਾਬ ਲਾ ਲਓ ਬਾਈ, ਇੱਕ 5 ਸਾਲ ਦਾ ਬੱਚਾ ਜਿਹਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਹੋਵੇ, ਮੈਂ ਕਹਿੰਦਾ ਰੱਬ ਦੀ ਵੀ ਰੂਹ ਕੰਬ ਗਈ ਹੋਣੀ ਆ ਯਾਰ, ਰਾਖਸ਼ਾਂ ਦੀ ਰੂਹ ਵੀ ਕੰਬ ਗਈ ਹੋਣੀ ਹੈ। ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ, ਕੋਈ ਜਾਣਦੇ ਤੱਕ ਨਹੀਂ। ਮੈਂ ਜਿੰਨੇ ਵਾਰੀ ਵੀ ਉਹਦੀ ਵੀਡੀਓ ਦੇਖਦਾ ਜਾਂ ਫੋਟੋ ਦੇਖਦਾ, ਅੱਖਾਂ 'ਚ ਬਾਈ ਪਾਣੀ ਆ ਜਾਂਦਾ।
ਉਹਨਾਂ ਪਾਪੀ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਕਿੰਨੇ ਮਾੜੇ ਤਰੀਕੇ ਦੇ ਨਾਲ ਬੱਚੇ ਦੀ ਜਾਨ ਲੈਤੀ ਹੈ। ਬਈ ਇੱਦਾਂ ਦੀਆਂ ਵੀਡੀਓ ਦੇਖ ਕੇ ਨਾ ਸੱਚੀ ਐਂ ਲੱਗਦਾ ਵੀ ਚੰਗਾ ਕਾਨੂੰਨ ਬਣਾਉਣਾ ਚਾਹੀਦਾ ਬਈ ਸਕੂਲਾਂ ਵਾਲੇ ਬੱਚੇ ਨਾ ਛੁੱਟੀ ਦੇ ਟਾਈਮ 'ਤੇ ਪੂਰੇ ਸੁਰੱਖਿਅਤ ਹੋਣੇ ਚਾਹੀਦੇ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।